ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਦੀ ਵਲੌਗ ਦੀ ਸ਼ੁਰੂਆਤ ਹੋਈ ਆ ਆਪਣੇ ਟਰੈਕਟਰ ਤੋਂ। ਤੇ ਟਰੈਕਟਰ ਹੀ ਪਿੰਡ ਖੜਨ ਲੱਗੇ ਆ ਮੰਡ 'ਚ। ਅੱਜ ਫੇਰ ਸੁਪਰ ਸੀਡਰ ਛੱਡਣ ਆਏ। ਤੇ ਤੜਕੇ ਵੇਖੋ ਧੁੰਦ। ਇਹ ਕੜਕੇ ਵਾਲਾ ਪੁਲ ਜਿਹੜਾ ਤੁਹਾਨੂੰ ਅੱਗੇ ਵੀ ਦੱਸਿਆ ਪੱਟਿਆਂ ਦਾ। ਹੁਣ ਚੱਲਦੇ ਆ ਮੰਡ ਨੂੰ। ਵਿਊ ਚੈੱਕ ਕਰੋ ਤੁਸੀਂ, ਕਿੱਡਾ ਘੈਂਟ ਲੱਗਦਾ। ਪਹੁੰਚ ਗਏ ਆ ਬੈਗ ਤੇ। ਉੱਧਰੋਂ ਪਾਇਆ 755 ਪਿੱਛੇ ਸੁਪਰ ਸੀਡਰ। ਉੱਧਰੋਂ ਥੋੜਾ ਬੀ ਕੱਢੀ ਜਾਂਦੇ ਹੋਰ ਹਾਲੇ ਸਾਫ਼ ਕਰਨਾ। ਇੱਧਰ ਵੈਲਡਿੰਗ ਸੈੱਟ ਲੱਗਾ, ਜ਼ੀਰੋ ਡਰਿਲ ਥੋੜੀ ਵੈਲਡਿੰਗ ਜਿਹਾ ਟੁੱਟ ਗਿਆ। ਤੇ 605 ਪਿੱਛੇ ਪਾਉਂਦੇ ਹੁਣ ਆਪਾਂ ਤਵੀਆਂ ਉਹ ਪਈਆਂ। ਸੁਪਰ ਸੀਡਰ ਫੇਰ ਲਿਆਵਾਂਗੇ ਸ਼ਾਇਦ। ਉਹਨਾਂ ਨੂੰ ਦੋਵਾਂ ਦਿਨਾਂ ਦਾ ਕੰਮ ਹੀ ਕਹਿੰਦੇ ਸਾਨੂੰ ਕਰ ਲੈਣ ਦਿਓ, ਫਿਰ ਵੇਖਾਂਗੇ ਲਿਆਉਣਾ ਕਿ ਨਹੀਂ। ਹੁਣ ਜਿੰਨੀ ਕੁ ਤਵੀਆਂ ਨਾਲ ਵਾਹੁਣ ਵਾਲੀ ਪਹਿਲਾਂ ਤਵੀਆਂ ਨਾਲ ਵਾਹ ਲਈਏ, ਫਿਰ ਸੁਹਾਗਾ ਮਾਰਾਂਗੇ। ਉਨੀ ਕੁ ਜ਼ੀਰੋ ਨਾਲ ਕੇਰ ਕੇ ਵੇਖਾਂਗੇ, ਜ਼ੀਰੋ ਡਰਿਲ ਨਾਲ। ਅੱਜ ਤੁਹਾਨੂੰ ਵਿਖਾਉਂਦੇ ਆ ਕਿਹੜੇ ਗੇਅਰ 'ਚ ਵਗਦਾ ਹੈ। ਇੱਧਰੋਂ ਲਾਤਾ ਆਪਾਂ ਹਾਈ, ਇੱਥੇ ਪਹਿਲਾ ਪੈਂਦਾ ਤੇ ਇੱਥੇ ਦੂਜਾ, ਤੇ ਡਾਊਨ ਆ ਤੇ ਚੌਥੀ ਕੁ ਕਿੱਲੀ 'ਚ ਆ। ਚੱਕਰ ਆਪਾਂ ਕਰ ਲਏ ਆ 1700, 15, 1600, 1700, 1700 ਕਰ ਲਏ ਤੇ ਆ ਕਰਦਾ ਕਲੱਚ ਤੁਹਾਡੇ ਸਾਹਮਣੇ।
ਤੇ ਪੂਰਾ ਨਾਰਮਲ ਹੀ ਚੱਲਦਾ ਦੂਜੇ ਹਾਈ 'ਚ, ਨਾ ਕੋਈ ਲੋਡ ਪੈਂਦਾ। ਚੌਥੇ ਮੀਡੀਅਮ 'ਚ ਵੀ ਚੱਲੀ ਜਾਂਦਾ, ਪੰਜਵੇਂ ਮੀਡੀਅਮ 'ਚ ਵੀ ਚੱਲੀ ਜਾਂਦਾ ਵਾ। ਚੁੱਕ ਲੈਂਦਾ ਗੇਅਰ ਵੱਡੇ, ਪਰ ਜਿੱਦਾਂ ਬੁੜਕਦਾ ਜ਼ਿਆਦਾ ਵਾ, ਤੁਰੀ ਤੇ ਜਾਂਦਾ ਹੀ ਆ। ਫਿਰ ਅੱਗੇ ਹੁਣ ਤਾਂ ਤੀਜਾ ਹੀ ਬਾਈ, ਹੁਣ ਤੀਜਾ ਹੀ ਆ ਪਾਤਾ ਪਾ, ਤੀਜਾ ਹੀ ਉਹਨਾਂ ਚੱਕਰਾਂ ਤੇ। ਤੀਜਾ ਹੀ ਗੇਅਰ ਆ। ਵੇਖੋ, ਤੀਜੇ ਹਾਈ 'ਚ ਵੀ ਨਾਰਮਲ ਹੀ ਤੁਰਿਆ ਜਾਂਦਾ, ਪਰ ਜਿੱਦਾਂ ਵੇਖੋ ਬੁੜਕਦਾ ਜ਼ਿਆਦਾ ਫਿਰ। ਆ ਤੀਜਾ ਹਾਈ ਗੇਅਰ ਆ, ਤੀਜਾ ਹਾਈ। ਤੀਜੇ ਹਾਈ 'ਚ ਵੀ ਪੂਰਾ ਨਾਰਮਲ ਹੀ ਤੁਰਦਾ ਨਾ, ਜਿੱਥੇ ਜ਼ਿਆਦਾ ਹੀ ਗਿੱਲਾ ਥਾਂ ਜੇ ਫਿਰ ਭਾਵੇਂ ਲੋਡ ਬਣਾਉਂਦਾ, ਉੱਦਾਂ ਨਹੀਂ ਬਣਾਉਂਦਾ। ਤੁਹਾਡੇ ਸਾਹਮਣੇ ਆ ਬਾਕੀ ਵੀਡੀਓ 'ਚ। ਕਮੈਂਟ ਕਰਕੇ ਦੱਸੋ ਤੀਜਾ ਹਾਈ ਕਿੱਦਾਂ ਚੁੱਕਦਾ। ਲੱਗਾ ਪੂਰਾ ਫੁੱਲ ਗਿੱਲਾ ਥਾਂ ਵਾ। ਇੱਥੇ ਵੀ ਤੀਜਾ ਹੀ ਗੇਅਰ ਲੱਗਾ, ਲਿਫਟ ਵੀ ਉੱਥੇ ਹੀ ਆ। ਹੁਣ ਵੇਖਿਓ, ਥੋੜਾ ਲੋਡ ਲੈਣਾ ਇਹਨੇ ਤੇ ਫੇਰ ਚੁੱਕ ਲੈਣੇ ਚੱਕਰ। ਅੱਜ ਤੁਹਾਨੂੰ ਵਿਖਾਉਂਦੇ ਆ ਕਿਹੜੇ ਗੇਅਰ 'ਚ ਵਗਦਾ ਹੈ। ਇੱਧਰੋਂ ਲਾਤਾ ਆਪਾਂ ਹਾਈ, ਇੱਥੇ ਪਹਿਲਾ ਪੈਂਦਾ ਤੇ ਇੱਥੇ ਦੂਜਾ, ਤੇ ਡਾਊਨ ਆ ਤੇ ਚੌਥੀ ਕੁ ਕਿੱਲੀ 'ਚ ਆ। ਚੱਕਰ ਆਪਾਂ ਕਰ ਲਏ ਆ 1700, 15, 1600, 1700, 1700 ਕਰ ਲਏ ਤੇ ਆ ਕਰਤਾ ਕਲੱਚ ਤੁਹਾਡੇ ਸਾਹਮਣੇ। ਤੇ ਪੂਰਾ ਨਾਰਮਲ ਹੀ ਚੱਲਦਾ ਦੂਜੇ ਹਾਈ 'ਚ, ਨਾ ਕੋਈ ਲੋਡ ਪੈਂਦਾ। ਚੌਥੇ ਮੀਡੀਅਮ 'ਚ ਵੀ ਚੱਲੀ ਜਾਂਦਾ, ਪੰਜਵੇਂ ਮੀਡੀਅਮ 'ਚ ਵੀ ਚੱਲੀ ਜਾਂਦਾ ਵਾ। ਚੁੱਕ ਲੈਂਦਾ ਗੇਅਰ ਵੱਡੇ, ਪਰ ਜਿੱਦਾਂ ਬੁੜਕਦਾ ਜ਼ਿਆਦਾ ਵਾ, ਤੁਰੀ ਤੇ ਜਾਂਦਾ ਹੀ ਆ। ਫਿਰ ਅੱਗੇ ਹੁਣ ਤਾਂ ਤੀਜਾ ਹੀ ਬਾਈ, ਹੁਣ ਤੀਜਾ ਹੀ ਆ ਪਾਤਾ ਪਾ, ਤੀਜਾ ਹੀ ਉਹਨਾਂ ਚੱਕਰਾਂ ਤੇ। ਤੀਜਾ ਹੀ ਗੇਅਰ ਆ। ਵੇਖੋ, ਤੀਜੇ ਹਾਈ 'ਚ ਵੀ ਨਾਰਮਲ ਹੀ ਤੁਰਿਆ ਜਾਂਦਾ, ਪਰ ਜਿੱਦਾਂ ਵੇਖੋ ਬੁੜਕਦਾ ਜ਼ਿਆਦਾ ਫਿਰ।
ਆ ਤੀਜਾ HIGH GEAR ਆ, ਤੀਜਾ ਹਾਈ। ਤੀਜਾ ਹੀ ਪੂਰਾ ਨਾਰਮਲ ਹੀ ਤੁਰਦਾ। ਜਾਂ ਜਿੱਥੇ ਜ਼ਿਆਦਾ ਹੀ ਗਿੱਲਾ ਥਾਂ ਜੇ ਫਿਰ ਭਾਵੇਂ ਲੋਡ ਬਣਾਉਂਦਾ, ਉੱਦਾਂ ਨਹੀਂ ਬਣਾਉਂਦਾ। ਤੁਹਾਡੇ ਸਾਹਮਣੇ ਆ ਬਾਕੀ ਵੀਡੀਓ 'ਚ। ਇੱਧਰ ਆ ਗਈ ਆ ਆਪਣੀ ਚਾਹ, ਪਾਉਂਦਾ ਐ ਪੈਲੀ। ਇੱਧਰ ਚੱਲੀ ਜਾਂਦਾ ਹੈਪੀ ਸੀਡਰ 755 ਪਿੱਛੇ। ਹੁਣ ਵੇਹਨੇ ਜਾਂਦੇ ਹੈਪੀ ਸੀਡਰ ਨਾਲ ਹੀ ਕਰਾਂਗੇ ਸਾਰੀ, ਜਾਂ ਅੱਧੀ ਜ਼ੀਰੋ ਕਰਾਂਗੇ। ਹੈਪੀ ਸੀਡਰ ਵੀ ਉਦਾਂ ਸਹੀ ਕੰਮ। ਚੱਲੀ ਜਾਂਦਾ ਆਪਣਾ ਹੈਪੀ ਸੀਡਰ, ਸੁਪਰ ਸੀਡਰ ਨਿਕਲ ਗਿਆ ਆਪਣਾ। ਤੇ ਵਾਹੀ ਜਾਂਦੇ ਆ ਇਹ ਡਰਾਈਵਰ ਬਣਾਉਂਦਾ ਨਵਾਂ। ਇਹਦੇ ਇੱਧਰ ਦੀ ਮੋੜਨਾ ਹੁਣ, ਉੱਧਰ ਦੀ। ਆਹ ਤਵੀ ਦੇ ਵਿੱਚ। ਬਸ ਇੱਥੇ ਕੁ ਰੱਖ, ਇੱਥੇ ਜਿੱਥੇ ਤਵੀ ਆ, ਪਰਲੇ ਪਰਲੇ ਪਾਸੇ। ਜਿੱਥੇ ਟੋਆ ਆਵੇ। ਬਸ ਇੱਥੇ। ਇੱਧਰ ਕੇਰੀ ਜਾਂਦੇ ਆ ਆਲੂ 265 ਦਾ।
ਹਾਂਜੀ ਭਾਜੀ।
ਮੁੰਡਾ ਮੈਗੀ।
ਮੈਗੀ ਆਈ ਮੁੰਡੇ ਲਈ।
ਡਿਲੀਵਰੀ ਕੀਤੀ ਆ।
Home delivery.
Maggi ਲਿਆਂਦੀ, ਚੈੱਕ।
Home delivery.
Home delivery ਨਹੀਂ,
ਮੋਟਰ ਡਿਲੀਵਰੀ।
ਖੇਤ ਡਿਲੀਵਰੀ।
ਆ ਜਾਓ।
ਇੱਧਰ ਕੇਰਦੇ ਆ, ਉਹ ਪਰਲੇ ਪਾਸੇ ਵੀ ਕੇਰੇ ਉੱਧਰ। ਪੋਟੈਟੋ, ਪੋਟੈਟੋ ਦੀ ਬਿਜਾਈ ਹੁੰਦੀ।
ਇੱਥੇ ਤੇ ਮਨੀਆ ਦਾ ਹੈਗਾ ਨਹੀਂ।
ਤਾਏ ਚਲ ਗਿਆ ਲੱਗਦਾ।
ਉਹ ਦੂਜੇ ਅੰਦਰ।
ਚੱਲੀ ਜਾਂਦਾ ਇੱਧਰ 265। Hello boss. ਓਏ ਜ਼ੋਰ ਲਵਾਈ ਜਾਂਦਾ ਤੂੰ ਇਹਦਾ। ਦੇਖੋ ਕਿੰਨੀਆਂ ਅੱਖਾਂ ਕੱਢੀਆਂ ਪਈਆਂ। 605 ਮਗਰ ਆਪਾਂ ਪਾ ਲਿਆ ਸੁਹਾਗਾ। ਇਹ ਕੇਰਾਂਗੇ ਸ਼ਾਇਦ, ਪਰ ਕਰਕੇ ਕਰਨ ਦਾ ਇਹਨੂੰ ਤਿਆਰ। ਪਹਿਲਾਂ ਇੱਕ ਵਾਰੀ ਗੇੜਾ ਲਾ ਕੇ ਵੇਖਾਂਗੇ, ਕਿਉਂਕਿ ਪਰਾਲੀ ਹਾਲੇ ਵਾਹਵਾ ਹੈਗੀ ਲੱਗਦੀ ਆ। ਡਰਿਲ ਨਾਲ ਇੱਕ ਵਾਰੀ ਲਾ ਕੇ ਵੇਖਾਂਗੇ ਗੇੜਾ, ਕੀ ਬਣਦਾ। ਮਾਰਦੇ ਹੁਣ ਸੁਹਾਗਾ ਇੱਕ ਵਾਰੀ।